ਅੱਜ ਤੀਹ ਦਸੰਬਰ ਦੁਪਹਿਰ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਤੁਹਾਨੂੰ ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਦੇਵਾਂਗੇ ਤੇ ਨਾਲੇ ਦੱਸਾਂਗੇ ਪਰਦੇ ਪਿਛਲਾ ਸੱਚ। ਗੌਰ ਨਾਲ ਸੁਣਿਓ। ਪਹਿਲੀ ਬਹੁਤ ਵੱਡੀ ਤੇ ਹੈਰਾਨੀਜਨਕ ਖਬਰ ਹੈ, ਭਾਰਤ ਦੇ ਵਿੱਚ ਪਹਿਲੀ ਵਾਰ ਇੰਜ ਹੋਇਆ ਕਿ ਕਿਸੇ ਪਾਰਟੀ ਨੇ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਐਲਾਨ ਕੀਤਾ ਹੈ। ਔਰ ਇਹ ਕਿਹੜੀ ਪਾਰਟੀ ਹੈ? ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦੇ ਮੁਖੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਅੱਜ ਇਹ ਵੱਡਾ ਐਲਾਨ ਕੀਤਾ ਹੈ। ਦਿੱਲੀ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ, ਨਾਲ ਉਹਦੇ ਮੁੱਖ ਮੰਤਰੀ ਆਤਿਸ਼ੀ ਤੇ ਦੂਜੇ ਮੰਤਰੀ ਬੈਠੇ ਸੀ ਔਰ ਉਹਨਾਂ ਨੇ ਇਹ ਐਲਾਨ ਕੀਤਾ। ਕੇਜਰੀਵਾਲ ਨੇ ਕਿਹਾ ਕਿ ਹੁਣ ਤੱਕ ਕਿਸੇ ਵੀ ਸਰਕਾਰ ਨੇ ਪੁਜਾਰੀਆਂ ਤੇ ਗ੍ਰੰਥੀਆਂ ਵੱਲ ਧਿਆਨ ਨਹੀਂ ਦਿੱਤਾ ਤੇ ਅਸੀਂ ਅੱਜ ਇਹ ਐਲਾਨ ਕਰਦੇ ਹਾਂ ਕਿ ਜਿੰਨੇ ਵੀ ਮੰਦਰਾਂ 'ਚ ਪੁਜਾਰੀ ਨੇ, ਗੁਰਦੁਆਰਿਆਂ 'ਚ ਗ੍ਰੰਥੀ ਨੇ, ਉਹਨਾਂ ਨੂੰ ਹਰ ਮਹੀਨੇ ਅਠਾਰਾਂ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾਇਆ ਕਰੇਗਾ। ਪਰ ਜਦੋਂ ਹੀ ਕੇਜਰੀਵਾਲ ਨੇ ਇਹ ਐਲਾਨ ਕੀਤਾ ਹੈ ਤਾਂ ਇਹਦੇ ਉੱਪਰ ਬਹੁਤ ਵੱਡੇ ਸਵਾਲ ਉੱਠ ਖੜੇ ਹੋਏ ਨੇ ਔਰ ਇੱਕ ਵਿਵਾਦ ਭਖਦਾ ਨਜ਼ਰ ਆ ਰਿਹਾ ਹੈ। ਕਿਹੜੇ ਸਵਾਲ ਨੇ ਤੇ ਕਾਹਦਾ ਵਿਵਾਦ ਹੈ, ਗੌਰ ਨਾਲ ਸੁਣਿਓ। ਬਾਕੀ ਦੀਆਂ ਖਬਰਾਂ ਦੱਸਣ ਤੋਂ ਪਹਿਲਾਂ ਇਸੇ ਖਬਰ ਨੂੰ ਮੈਂ ਵਿਸਥਾਰ 'ਚ ਦੱਸ ਲਵਾਂ। ਜਦੋਂ ਹੀ ਕੇਜਰੀਵਾਲ ਨੇ ਇਹ ਐਲਾਨ ਕੀਤਾ ਹੈ ਤਾਂ ਸਵਾਲ ਉੱਠੇ ਨੇ ਕਿ ਪਹਿਲੀ ਗੱਲ ਤਾਂ ਇਹ ਕੇਜਰੀਵਾਲ ਹੋਰਾਂ ਦੀ ਦਿੱਲੀ ਦੇ ਵਿੱਚ ਹੁਣ ਤੱਕ ਸਰਕਾਰ ਰਹੀ ਆ ਤੀਜੀ ਵਾਰ ਲਗਾਤਾਰ, ਔਰ ਹੁਣ ਜਦੋਂ ਸਰਕਾਰ ਦਾ ਟਾਈਮ ਉੱਥੇ ਖਤਮ ਹੋ ਗਿਆ ਤਾਂ ਨਵੀਂ ਸਰਕਾਰ ਬਣਾਉਣ ਦੇ ਲਈ ਤੇ ਇਹ ਐਲਾਨ ਉਦੋਂ ਕਿਉਂ ਲਾਗੂ ਕੀਤਾ ਜਾਏਗਾ ਜੇਕਰ ਨਵੀਂ ਸਰਕਾਰ ਬਣੇਗੀ? ਪਹਿਲਾਂ ਕਿਉਂ ਨਹੀਂ ਕੀਤਾ ਗਿਆ? ਹੁਣ ਤੱਕ ਵੀ ਕਰ ਹੀ ਸਕਦੇ ਸੀ, ਹੁਣ ਤੱਕ ਵੀ ਦੇ ਹੀ ਸਕਦੇ ਸੀ ਤੇ ਹੁਣ ਤੱਕ ਨਹੀਂ ਦਿੱਤਾ ਤਾਂ ਨਵੀਂ ਸਰਕਾਰ ਜਦ ਬਣ ਕੇ ਆਏਗੀ ਫਿਰ ਕੇਜਰੀਵਾਲ ਕਹਿੰਦੇ ਨੇ ਕਿ ਇਹ ਐਲਾਨ ਲਾਗੂ ਹੋਏਗਾ। ਔਰ ਇੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਕੇਜਰੀਵਾਲ ਸਾਹਿਬ ਨੇ ਇਹ ਐਲਾਨ ਕੀਤਾ ਕਿ ਮੰਦਰਾਂ ਦੇ ਪੁਜਾਰੀਆਂ ਨੂੰ ਤੇ ਗੁਰਦੁਆਰੇ ਸਾਹਿਬਾਨਾਂ ਦੇ ਗ੍ਰੰਥੀਆਂ ਨੂੰ ਦਿੱਤਾ ਜਾਏਗਾ, ਪਰ ਜਿਹੜੇ ਹੋਰ ਧਾਰਮਿਕ ਅਦਾਰੇ ਨੇ, ਜਿਵੇਂ ਮੁਸਲਮ ਭਾਈਚਾਰੀਆਂ ਭਾਈਚਾਰੇ ਦੇ ਮਸਜਿਦਾਂ ਨੇ ਜਾਂ ਈਸਾਈ ਭਾਈਚਾਰੇ ਦੇ ਧਾਰਮਿਕ ਜਿਹੜੇ ਸਥਾਨ ਨੇ ਜਾਂ ਹੋਰ ਧਾਰਮਿਕ ਸਥਾਨ ਨੇ, ਉਹਨਾਂ ਭਾਈਚਾਰਿਆਂ ਦੇ ਜਿਹੜੇ ਧਾਰਮਿਕ ਉੱਥੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਫਿਰ ਇਹ ਨਹੀਂ ਦਿੱਤਾ ਜਾਏਗਾ ਕਿ ਦਿੱਤਾ ਜਾਏਗਾ? ਇਹਦੇ ਬਾਰੇ ਕੇਜਰੀਵਾਲ ਸਾਹਿਬ ਨੇ ਕੁਝ ਨਹੀਂ ਬੋਲਿਆ। ਕਿਉਂ ਨਹੀਂ ਬੋਲਿਆ? ਕਿ ਦਿੱਲੀ ਦੇ ਵਿੱਚ ਜਿਹੜੀਆਂ ਮਸਜਿਦਾਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਕਿ ਉਹ ਮਸਜਿਦਾਂ ਦੇ ਵਿੱਚ ਜਿਹੜੇ ਉੱਥੇ ਕੰਮ ਕਰਦੇ ਨੇ ਉਹਨਾਂ ਨੂੰ ਨਹੀਂ ਦਿੱਤਾ ਜਾਏਗਾ? ਕੀ ਇਹ ਧਾਰਮਿਕ ਵਿਤਕਰਾ ਨਹੀਂ ਹੈ? ਕੀ ਇਹ ਧਾਰਮਿਕ ਬਰਾਬਰੀ ਹੈ? ਇਹ ਸਵਾਲ ਵੱਡੇ ਪੱਧਰ ਦੇ ਉੱਪਰ ਖੜ ਗਿਆ।
ਕੇਜਰੀਵਾਲ ਨੇ ਆਪ ਕਿਹਾ, ਕੇਜਰੀਵਾਲ ਕਹਿੰਦਾ ਕਿ ਅਸੀਂ ਪਹਿਲੀ ਵਾਰ ਭਾਰਤ ਦੇ ਵਿੱਚ ਇਹ ਕਰ ਰਹੇ ਹਾਂ ਤੇ ਸਾਡੇ ਤੋਂ ਦੂਜੀਆਂ ਸਰਕਾਰਾਂ ਨੂੰ ਵੀ ਸਿੱਖਣਾ ਚਾਹੀਦਾ ਤੇ ਸਿੱਖ ਕੇ ਇੰਜ ਕਰਨਾ ਚਾਹੀਦਾ ਜਿਵੇਂ ਅਸੀਂ ਕਰ ਰਹੇ ਹਾਂ। ਇਹ ਗੱਲ ਠੀਕ ਹੈ ਕਿ ਦੂਜੀਆਂ ਸਰਕਾਰਾਂ ਵੀ ਕਰਨ, ਪਰ ਜਿਹੜੇ ਐਲਾਨ ਤੁਸੀਂ ਪਹਿਲਾਂ ਕੀਤੇ ਨੇ ਉਹਨਾਂ ਦਾ ਕੀ ਬਣਿਆ? ਪੰਜਾਬ ਦੇ ਵਿੱਚ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਐਲਾਨ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲਾਂ। ਕੇਜਰੀਵਾਲ ਸਾਹਿਬ ਆਪ ਦਿੱਲੀ ਤੋਂ ਆਏ, ਸਾਰੇ ਜਣਿਆਂ ਨੇ ਇਕੱਠੇ ਹੋ ਕੇ ਇੱਥੇ ਗਰੰਟੀ ਦਿੱਤੀ ਸੀ ਕਿ ਅਸੀਂ ਪੰਜਾਬ ਦੀਆਂ ਔਰਤਾਂ ਨੂੰ ਇਹ ਗਰੰਟੀ ਦਿੰਦੇ ਹਾਂ ਕਿ ਹਰ ਮਹੀਨੇ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦਿੱਤਾ ਜਾਇਆ ਕਰੇਗਾ। ਪਰ ਉਹ ਗਰੰਟੀ ਦਾ ਕੀ ਬਣਿਆ? ਪੌਣੇ ਤਿੰਨ ਸਾਲ, ਤਿੰਨ ਸਾਲ ਦੇ ਕਰੀਬ ਸਰਕਾਰ ਟੱਪ ਚੱਲੀ ਹੈ ਆਮ ਆਦਮੀ ਪਾਰਟੀ ਦੀ ਪੰਜਾਬ 'ਚ, ਅੱਜ ਤੱਕ ਚੁਆਨੀ ਨਹੀਂ ਦਿੱਤੀ ਗਈ। ਔਰ ਹੁਣ ਦਿੱਲੀ ਦੇ ਵਿੱਚ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕੇਜਰੀਵਾਲ ਹੋਰਾਂ ਨੇ ਇੱਕ ਹੋਰ ਅਨਾਉਂਸਮੈਂਟ ਕੀਤੀ ਸੀ, ਮਹਿਲਾ ਸਨਮਾਨ ਯੋਜਨਾ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਔਰਤਾਂ ਰਜਿਸਟ੍ਰੇਸ਼ਨ ਸਾਡੇ ਕੋਲ ਕਰਾਓ ਤੇ ਜੇਕਰ ਸਾਡੀ ਚੌਥੀ ਵਾਰ ਵੀ ਸਰਕਾਰ ਤੁਸੀਂ ਬਣਾਤੀ ਤਾਂ ਫਿਰ ਅਸੀਂ ਹਰ ਇੱਕ ਔਰਤ ਨੂੰ ਇੱਕੀ ਸੌ ਰੁਪਈਆ ਮਹੀਨਾ ਦਿਆ ਕਰਾਂਗੇ। ਉਸ ਦਿਨ ਵੀ ਸਵਾਲ ਖੜੇ ਹੋਏ ਸੀ, ਆਪਾਂ ਵੀ ਕੀਤੇ ਸੀ। ਉੱਥੇ ਤੇ ਇੱਕੀ ਸੌ ਦੇਣ ਦਾ ਐਲਾਨ ਕਰ ਰਹੇ ਹੋ, ਪੰਜਾਬ 'ਚ ਤੁਸੀਂ ਕੀਤਾ ਹੋਇਆ, ਗਰੰਟੀ ਵੀ ਦਿੱਤੀ ਸੀ, ਪੰਜਾਬ 'ਚ ਕੀ ਬਿਮਾਰੀ ਪੈ ਗਈ? ਪੰਜਾਬ 'ਚ ਕਿਉਂ ਨਹੀਂ ਲਾਗੂ ਕੀਤਾ? ਦਿੱਲੀ 'ਚ ਤਾਂ ਸੌ ਬਹਾਨੇ ਨੇ ਨਾ ਲਾਗੂ ਕਰਨ ਦੇ, ਵੀ ਇੱਥੇ ਤਾਂ ਸਾਡੇ ਕੰਟਰੋਲ 'ਚ ਆ ਨਹੀਂ ਤੇ ਉਹ ਨਹੀਂ। ਪੰਜਾਬ 'ਚ ਤਾਂ ਸਾਰਾ ਕੁਝ ਸਰਕਾਰ ਦੇ ਆਪ ਦੇ ਕੰਟਰੋਲ 'ਚ ਹੈ, ਪੁਲਿਸ ਤੋਂ ਲੈ ਕੇ ਸਿਵਲ ਪ੍ਰਸ਼ਾਸਨ ਤੱਕ। ਫਿਰ ਪੰਜਾਬ 'ਚ ਕਿਉਂ ਨਹੀਂ ਦਿੱਤਾ? ਪੰਜਾਬ 'ਚ ਜਦੋਂ ਸਰਕਾਰ ਬਣਾਉਣੀ ਸੀ ਤਾਂ ਬੜੇ ਵੱਡੇ ਐਲਾਨ ਸੀਗੇ ਵੀ ਸਰਕਾਰ ਬਣਦਿਆਂ ਹੀ ਹਰੇ ਪੈਨ ਨਾਲ ਬੇਰੁਜ਼ਗਾਰੀ ਖਤਮ, ਕਿਸਾਨਾਂ ਨੂੰ ਪੰਜ ਮਿੰਟਾਂ 'ਚ ਐਮਐਸਪੀ ਦਾ ਐਲਾਨ ਕੀਤਾ ਸੀ ਆਮ ਆਦਮੀ ਪਾਰਟੀ ਨੇ, ਮਜ਼ਦੂਰਾਂ ਨੂੰ ਦਸ ਦਸ ਮਰਲਿਆਂ ਦੇ ਪਲਾਟ ਦੇਣ ਦਾ ਤੇ ਹੋਰ ਕਈ ਐਲਾਨ ਮਜ਼ਦੂਰਾਂ ਲਈ ਕੀਤੇ ਸੀ, ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਦੇ ਭੱਤੇ ਦੇਣ ਦੇ ਐਲਾਨ ਕੀਤੇ ਸੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦਾ ਐਲਾਨ ਕੀਤਾ ਸੀ ਔਰ ਨਸ਼ਾ ਤੁਰੰਤ ਖਤਮ ਕਰਨ ਦਾ ਐਲਾਨ ਕੀਤਾ ਸੀ। ਕਿੰਨੇ ਸਾਰੇ ਐਲਾਨ ਤੇ ਗਰੰਟੀਆਂ ਸੀਗੀਆਂ, ਕਿੱਧਰ ਗਈਆਂ? ਅੱਜ ਤੱਕ ਪੰਜਾਬ 'ਚ ਪੂਰੀਆਂ ਕਿਉਂ ਨਹੀਂ ਕੀਤੀਆਂ? ਚਲੋ ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾ ਦੱਸ ਦੇਣ ਕਿਹੜੀ ਕੀਤੀ ਹੈ, ਦੱਸ ਦਿਓ। ਕਿ ਵੀਆਈਪੀ ਕਲਚਰ ਤੁਸੀਂ ਕਿਹਾ ਸੀ ਖਤਮ ਕਰ ਦਿਆਂਗੇ, ਦੂਜੀਆਂ ਪਾਰਟੀਆਂ ਦੇ ਮੰਤਰੀ ਸੰਤਰੀ ਜਿਹੜੇ ਗਨਮੈਨ ਰੱਖਦੇ ਨੇ, ਇੰਨੇ ਨੇ ਬਾਡੀਗਾਰਡ ਰੱਖਦੇ ਨੇ, ਇੰਨੀਆਂ ਇੰਨੀਆਂ ਗੱਡੀਆਂ ਨਾਲ ਰੱਖਦੇ ਨੇ, ਵੀ ਅਸੀਂ ਉਹ ਨਹੀਂ ਰੱਖਾਂਗੇ, ਕੀ ਤੁਸੀਂ ਉਹ ਕੀਤਾ? ਜਿਹੜਾ ਇਹ ਦੋ ਵੱਡੇ ਐਲਾਨ ਦਿੱਲੀ ਦੀਆਂ ਵੋਟਾਂ ਦੇ ਵਿੱਚ ਕੀਤੇ ਗਏ ਨੇ, ਇੱਕ ਔਰਤਾਂ ਨੂੰ ਇੱਕੀ ਸੌ ਰੁਪਈਆ ਮਹੀਨਾ ਤੇ ਇੱਕ ਗ੍ਰੰਥੀਆਂ ਤੇ ਪੁਜਾਰੀਆਂ ਨੂੰ ਜਿਹੜਾ ਅਠਾਰਾਂ ਹਜ਼ਾਰ ਰੁਪਈਆ ਮਹੀਨਾ, ਇਹਦੇ ਨਾਲ ਵੋਟਾਂ ਦੇ ਵਿੱਚ ਵਾਹਵਾ ਫਾਇਦਾ ਹੋ ਸਕਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਨੂੰ ਇਹ ਪਤਾ ਹੈ ਕਿ ਪੰਜ ਸੱਤ ਸੌ ਹਜ਼ਾਰ ਬੰਦੇ ਪਿੱਛੇ ਇੱਕ ਗ੍ਰੰਥੀ ਜਾਂ ਇੱਕ ਪੁਜਾਰੀ ਹੋ ਸਕਦਾ ਹੈ ਤੇ ਥੋੜੇ ਬੰਦਿਆਂ ਨੂੰ ਐਲਾਨ ਕਰਕੇ ਤੇ ਉਹਨਾਂ ਦੇ ਥਰੂ, ਕਿਉਂਕਿ ਹਰ ਬੰਦਾ ਕਿਤੇ ਨਾ ਕਿਤੇ ਪੁਜਾਰੀ ਤੇ ਗ੍ਰੰਥੀ ਨਾਲ ਜੁੜਿਆ ਹੁੰਦਾ, ਤਾਂ ਫਿਰ ਉਹਨਾਂ ਦੀ ਪ੍ਰੇਰਣਾ ਸਦਕਾ ਵਾਹਵਾ ਵੋਟ ਪੈ ਸਕਦੀ ਹੈ। ਸੋਹਣਾ ਸਕੀਮ, ਸੋਹਣਾ ਫਾਰਮੂਲਾ ਆਮ ਆਦਮੀ ਪਾਰਟੀ ਨੇ ਕੱਢਿਆ। ਚਲੋ ਵੈਸੇ ਕੋਈ ਮਾੜੀ ਗੱਲ ਨਹੀਂ, ਪਰ ਜੇ ਇਹ ਵੋਟਾਂ ਤੋਂ ਬਿਨਾਂ ਅੱਗੇ ਪਿੱਛੇ ਐਲਾਨ ਕਰਦੇ ਜਾਂ ਜਿੱਥੇ ਜਿੱਥੇ ਤੁਹਾਡੀ ਸਰਕਾਰ ਹੈ, ਤੁਸੀਂ ਪੰਜਾਬ 'ਚ ਪਹਿਲਾਂ ਦੇ ਕੇ ਵਿਖਾਓ, ਫਿਰ ਦਿੱਲੀ ਵਾਲੇ ਲੋਕ ਯਕੀਨ ਕਰ ਲੈਣਗੇ। ਸੋ ਤੁਹਾਡਾ ਕੀ ਕਹਿਣਾ, ਆਪਣਾ ਕਮੈਂਟ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਅੱਜ ਪੰਜਾਬ ਬੰਦ ਦਾ ਸੱਦਾ ਸੀ। ਅੱਜ ਕਿਸਾਨਾਂ ਨੇ ਪੰਜਾਬ ਬੰਦ ਦੇ ਸੱਦੇ ਤਹਿਤ ਪੰਜਾਬ ਬੰਦ ਕਰਾਇਆ ਔਰ ਪੂਰੇ ਪੰਜਾਬ 'ਚੋਂ ਬਹੁਤ ਵੱਡਾ ਹੰਗਾਰਾ ਪੰਜਾਬ ਬੰਦ ਦੇ ਸੱਦੇ ਨੂੰ ਮਿਲਿਆ। ਪੰਜਾਬ ਵੱਡੇ ਪੱਧਰ ਤੇ ਬੰਦ ਹੋਇਆ, ਸੜਕੀ ਆਵਾਜਾਈ ਬੰਦ ਹੋਈ ਹੈ, ਦੁਕਾਨਾਂ ਬੰਦ ਹੋਈਆਂ, ਰੇਲਾਂ ਬੰਦ ਹੋਈਆਂ, ਸਬਜ਼ੀ, ਦੁੱਧ, ਹਰ ਤਰ੍ਹਾਂ ਦੀ ਸਪਲਾਈ ਬੰਦ ਹੋਈ। ਕਈ ਮੁਲਾਜ਼ਮ ਜਿਹੜੇ ਨੇ ਉਹਨਾਂ ਨੇ ਆਪਣੇ ਦਫ਼ਤਰ ਬੰਦ ਰੱਖੇ ਨੇ। ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਵੀ ਪੀਆਰਟੀਸੀ ਦੀਆਂ ਬੱਸਾਂ ਤੱਕ ਬੰਦ ਰੱਖੀਆਂ ਨੇ। ਹੋਰ ਵੀ ਕਾਫੀ ਸਾਰੇ ਅਦਾਰੇ ਜਿਹੜੇ ਨੇ ਉਹ ਇਸ ਬੰਦ ਦੀ ਹਮਾਇਤ 'ਚ ਆਏ। ਕਈਆਂ ਥਾਵਾਂ ਦੇ ਉੱਪਰ ਬਹਿਸਾਂ ਵੀ ਲੋਕਾਂ ਨੇ ਕੀਤੀਆਂ, ਬਹਿਸ ਦੇ ਨਜ਼ਰ ਆਏ ਵੀ ਤੁਸੀਂ ਸਾਨੂੰ ਖੱਜਲ ਖਰਾਬ ਕਰ ਰਹੇ ਹੋ, ਤੁਸੀਂ ਤੁਸੀਂ ਸਾਨੂੰ ਇੱਥੇ ਜਾਮ ਲਾ ਕੇ ਕੀ ਕੀ ਫਾਇਦਾ ਖੱਟੋਗੇ, ਤੁਸੀਂ ਸਰਕਾਰ ਨਾਲ ਭਿੜੋ, ਤੁਸੀਂ ਸਾਨੂੰ ਕਿਉਂ ਖਰਾਬ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਕਈ ਛਿੱਟਪੁੱਟ ਥਾਵਾਂ ਤੋਂ ਆਈਆਂ, ਪਰ ਕੁੱਲ ਮਿਲਾ ਕੇ ਸਫਲ ਬੰਦ ਹੋਇਆ। ਪਰ ਇੱਕ ਵੱਡੀ ਗੱਲ ਇੱਥੇ ਵੇਖਣ ਨੂੰ ਅੱਜ ਮਿਲੀ ਹੈ ਕਿ ਸ਼ਰਾਬ ਦੇ ਜਿਹੜੇ ਠੇਕੇ ਸੀ ਉਹ ਬੰਦ ਨਹੀਂ ਹੋਏ। ਸ਼ਰਾਬ ਦੇ ਠੇਕੇ ਵੱਡੀ ਪੱਧਰ ਤੇ ਵੇਖਣ ਨੂੰ ਮਿਲਿਆ ਕਿ ਖੁੱਲੇ ਹੋਏ ਸੀ। ਕਿਸਾਨਾਂ ਨੇ ਕਿਹਾ ਸੀ ਕਿ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਸਿਰਫ ਉਹ ਚੱਲਣਗੀਆਂ, ਪਰ ਸਵਾਲ ਹੁਣ ਬਣ ਗਿਆ ਕਿ ਕੀ ਠੇਕੇ ਐਮਰਜੈਂਸੀ ਸੇਵਾਵਾਂ ਸੀ ਜਾਂ ਨਹੀਂ ਸੀ। ਇਹਦੇ ਬਾਰੇ ਕੀ ਕਿਹਾ ਜਾ ਸਕਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੇ ਇਸ ਤੋਂ ਅਗਲੀ ਵੱਡੀ ਖਬਰ ਇਹ ਹੈ ਕਿ ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ ਤਿੰਨ ਜਨਵਰੀ ਨੂੰ ਕਿਸਾਨਾਂ ਦੀ ਇੱਕ ਵੱਡੀ ਮੀਟਿੰਗ ਹੈ ਔਰ ਇਹ ਮੀਟਿੰਗ ਸੰਯੁਕਤ ਕਿਸਾਨ ਮੋਰਚਾ, ਜਿਹੜਾ ਵੱਖਰੇ ਤੌਰ ਤੇ ਲੜਾਈ ਲੜ ਰਿਹਾ ਸ਼ੰਭੂ ਤੇ ਖਨੌਰੀ ਮੋਰਚੇ ਨਾਲੋਂ, ਉਹਨਾਂ ਵੱਲੋਂ ਇਹ ਮੀਟਿੰਗ ਜਿਹੜੀ ਆ ਸੁਪਰੀਮ ਕੋਰਟ ਦੀ ਕਮੇਟੀ ਦੇ ਨਾਲ ਕੀਤੀ ਜਾ ਰਹੀ ਹੈ। ਔਰ ਉਹਦੇ ਵਿੱਚ ਜਿਹੜੇ ਰਾਜੇਵਾਲ ਨੇ, ਬਲਬੀਰ ਸਿੰਘ ਰਾਜੇਵਾਲ ਕਿਸਾਨ ਆਗੂ ਜਿਹੜੇ ਦਿੱਲੀ ਕਿਸਾਨ ਮੋਰਚੇ ਦੇ ਵਿੱਚ ਵੱਡਾ ਰੋਲ ਨਿਭਾਉਂਦੇ ਰਹੇ ਨੇ, ਉਹਨਾਂ ਦਾ ਅੱਜ ਇੱਕ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਮੈਂ ਭਾਰਤ ਦੇ ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ, ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਚਿੱਠੀ ਲਿਖੀ ਹੈ ਤੇ ਉਹਦੇ ਵਿੱਚ ਮੈਂ ਇਹ ਪੁੱਛਿਆ ਵੀ ਦੱਸੋ, ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਲੋਕਾਂ ਨੂੰ ਰੋਕਿਆ ਹੋਇਆ, ਕਿਸਾਨਾਂ ਨੂੰ ਅੱਗੇ ਨਹੀਂ ਦਿੱਤਾ ਜਾਣ ਦਿੱਤਾ ਜਾ ਰਿਹਾ, ਇਹ ਸੰਵਿਧਾਨ ਦੀ ਤੇ ਕਾਨੂੰਨ ਦੀ ਕਿਹੜੀ ਧਾਰਾ ਦੇ ਮੁਤਾਬਕ ਰੋਕਿਆ ਗਿਆ, ਇਹ ਦੱਸਿਆ ਜਾਵੇ। ਸੰਵਿਧਾਨ ਦੀ ਕਿਹੜੀ ਧਾਰਾ ਇਹ ਕਹਿੰਦੀ ਹੈ ਕਿ ਤੁਸੀਂ ਉੱਥੇ ਉਹਨਾਂ ਨੂੰ ਰੋਕ ਲਓ ਤੇ ਅੱਗੇ ਨਾ ਜਾਣ ਦਿਓ, ਤੇ ਸੁਪਰੀਮ ਕੋਰਟ ਇਹਦੇ ਉੱਪਰ ਐਕਸ਼ਨ ਕਿਉਂ ਨਹੀਂ ਲੈ ਰਹੀ?
ਇਹ ਚਿੱਠੀ ਰਾਜੇਵਾਲ ਹੋਰਾਂ ਨੇ ਸੁਪਰੀਮ ਕੋਰਟ ਨੂੰ ਲਿਖੀ ਹੈ। ਹੁਣ ਸੁਪਰੀਮ ਕੋਰਟ ਦਾ ਇਹਦੇ ਤੇ ਕੀ ਰੁਖ ਹੋਏਗਾ, ਉਹ ਸੁਪਰੀਮ ਕੋਰਟ ਦੱਸੇਗੀ। ਦੂਜੇ ਪਾਸੇ ਜਿਹੜੀ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਆ, ਉਹਦੇ ਨਾਲ ਐਸਕੇਐਮ ਦੀ ਮੀਟਿੰਗ ਆ ਤੇ ਤੀਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ ਚਾਰ ਜਨਵਰੀ ਨੂੰ ਹਰਿਆਣਾ ਦੇ ਟੋਹਾਣਾ ਦੇ ਵਿੱਚ ਇੱਕ ਵੱਡੀ ਕਿਸਾਨ ਇਕੱਠ, ਇੱਕ ਵੱਡਾ ਕਿਸਾਨ ਪੰਚਾਇਤ ਸੱਦੀ ਹੈ। ਉਹਦੇ 'ਚ ਪਤਾ ਲੱਗੇਗਾ ਕਿ ਕੀ ਕਿੰਨਾ ਇਕੱਠ ਹੁੰਦਾ। ਤੇ ਦੂਜੇ ਪਾਸੇ ਨੌਂ ਜਨਵਰੀ ਨੂੰ ਪੰਜਾਬ ਦੇ ਵਿੱਚ ਵੀ ਐਸਕੇਐਮ ਨੇ, ਸੰਯੁਕਤ ਕਿਸਾਨ ਮੋਰਚੇ ਨੇ ਮੋਗਾ ਦੇ ਵਿੱਚ ਇੱਕ ਵੱਡੀ ਮਹਾ ਰੈਲੀ, ਮਹਾ ਇਕੱਠ ਸੱਦਿਆ ਹੋਇਆ ਕਿਸਾਨੀ ਮੰਗਾਂ ਦੇ ਉੱਪਰ ਤੇ ਜਿਹੜੇ ਨਵੇਂ ਖੇਤੀ ਡਰਾਫਟ ਹੋਇਆ ਇਹਨਾਂ ਦੇ ਵਿਰੋਧ ਦੇ ਵਿੱਚ। ਤਾਂ ਇਸ ਸਭ ਕੁਝ ਦੇ ਦਰਮਿਆਨ ਜਗਜੀਤ ਸਿੰਘ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਜਿਹੜੀ ਪੁਲਿਸ ਹੈ ਉਹ ਲੈ ਕੇ ਜਾਣ ਦੀ ਕਵਾਇਦ ਤੇਜ਼ ਕਰ ਚੁੱਕੀ ਹੈ। ਕੱਲ੍ਹ ਸ਼ਾਮ ਵੀ ਉੱਥੇ ਪੁਲਿਸ ਅਫਸਰ ਡੱਲੇਵਾਲ ਕੋਲ ਗਏ ਸੀ, ਮਨਾਉਣ ਦੀ ਕੋਸ਼ਿਸ਼ ਕੀਤੀ ਸੀ, ਡੱਲੇਵਾਲ ਮੰਨਿਆ ਨਹੀਂ ਸੀ। ਉਸ ਤੋਂ ਬਾਅਦ ਡੱਲੇਵਾਲ ਲਾਈਵ ਹੋਇਆ ਸੀ। ਡੱਲੇਵਾਲ ਨੇ ਲਾਈਵ ਹੋ ਕੇ ਕਿਹਾ ਸੀ ਕਿ ਪੁਲਿਸ ਕਿਸੇ ਵੇਲੇ ਚੁੱਕ ਸਕਦੀ ਹੈ, ਖਤਰਾ ਹੈ ਮੈਨੂੰ ਚੁੱਕੇ ਜਾਣ ਦਾ। ਤੇ ਉਸ ਤੋਂ ਬਾਅਦ ਅੱਜ ਫਿਰ ਜਿਹੜੇ ਪੁਲਿਸ ਅਫਸਰ ਨੇ ਉਹ ਉੱਥੇ ਪਹੁੰਚੇ ਹੋਏ ਨੇ, ਕਿਸੇ ਵੀ ਟਾਈਮ ਡੱਲੇਵਾਲ ਨੂੰ ਚੁੱਕਿਆ ਜਾ ਸਕਦਾ ਹੈ। ਤੇ ਇਸ ਸਬੰਧ ਦੇ ਵਿੱਚ ਹੁਣ ਕਿਸਾਨਾਂ ਨੂੰ ਅਨਾਉਂਸਮੈਂਟ ਕਰਕੇ ਡੱਲੇਵਾਲ ਦੇ ਆਸੇ-ਪਾਸੇ ਇਕੱਠੇ ਕੀਤਾ ਜਾ ਰਿਹਾ। ਕਿਸਾਨਾਂ ਨੂੰ ਇਹ ਕਿਹਾ ਜਾ ਰਿਹਾ ਕਿ ਵੱਡੀ ਤਾਦਾਦ ਦੇ ਵਿੱਚ ਜਗਜੀਤ ਡੱਲੇਵਾਲ ਦੇ ਦੁਆਲੇ ਇਕੱਠੇ ਹੋਵੋ ਤਾਂ ਕਿ ਪੁਲਿਸ ਚੱਕ ਕੇ ਨਾ ਲਿਜਾ ਸਕੇ। ਪੁਲਿਸ ਨੇ ਕੱਲ੍ਹ ਸ਼ਾਮ ਨੂੰ ਜਿਹੜੇ ਪੁਲਿਸ ਅਫਸਰ ਐਕਸ ਏਡੀਜੀਪੀ ਜਸਕਰਨ ਸਿੰਘ ਹੈ ਉਹਨਾਂ ਨੇ ਤੇ ਡੀਆਈਜੀ ਜਿਹੜੇ ਮਨਦੀਪ ਸਿੱਧੂ ਆ ਉਹਨਾਂ ਨੇ ਕੱਲ੍ਹ ਕਿਸਾਨ ਆਗੂਆਂ ਦੇ ਨਾਲ ਇੱਕ ਖਨੌਰੀ ਦੇ ਉੱਪਰ ਮੀਟਿੰਗ ਕੀਤੀ ਸੀ, ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਸਾਨੂੰ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਔਰ ਤੁਸੀਂ ਇਹਨਾਂ ਹਦਾਇਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਪਿਛਲੇ ਦਿਨੀਂ ਸੁਪਰੀਮ ਕੋਰਟ ਨੇ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਨੇ ਇਹ ਹਦਾਇਤ ਕੀਤੀ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਿਵੇਂ ਮਰਜ਼ੀ ਹਸਪਤਾਲ ਦਾਖਲ ਕਰਾਓ ਤੇ ਨਾਲ ਇਹ ਵੀ ਕਹਿ ਦਿੱਤਾ ਸੀ ਵੀ ਜੇਕਰ ਪੰਜਾਬ ਸਰਕਾਰ, ਪੰਜਾਬ ਪੁਲਿਸ ਇੰਜ ਨਹੀਂ ਕਰ ਸਕਦੀ ਤਾਂ ਕੇਂਦਰ ਸਰਕਾਰ ਦੀ ਇਹਦੇ ਦੀ ਮਦਦ ਲਓ, ਪਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲੈ ਕੇ ਜਾਓ, ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦਾਖਲ ਕਰਾਓ। ਇਹ ਗੱਲਾਂ ਸੁਪਰੀਮ ਕੋਰਟ ਨੇ ਕਹੀਆਂ ਸੀ ਤੇ ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਵੀ ਕਾਫੀ ਭੜਕੇ ਸੀਗੇ, ਬੋਲੇ ਸੀਗੇ, ਸੁਪਰੀਮ ਕੋਰਟ ਨੂੰ ਸਿੱਧੇ ਸਵਾਲ ਕੀਤੇ ਸੀ ਕਿ ਇੱਕ ਪਾਸੇ ਤੁਸੀਂ ਹਮਦਰਦੀ ਜਤਾ ਰਹੇ ਹੋ ਤੇ ਦੂਜੇ ਪਾਸੇ ਸਾਨੂੰ ਚੱਕਣ ਦੇ ਸਖਤ ਹੁਕਮ ਦੇ ਰਹੇ ਹੋ। ਇੱਕ ਪਾਸੇ ਤੁਸੀਂ ਹਮਦਰਦੀ ਜਤਾ ਰਹੇ ਹੋ ਤੇ ਦੂਜੇ ਪਾਸੇ ਸਖਤੀ ਨਾਲ ਸਾਡਾ ਅੰਦੋਲਨ ਕੁਚਲਣ ਦੀਆਂ ਹਦਾਇਤਾਂ ਦੇ ਰਹੇ ਹੋ। ਇਹ ਗੱਲਾਂ ਜਗਜੀਤ ਸਿੰਘ ਡੱਲੇਵਾਲ ਨੇ ਕਹੀਆਂ ਸੀਗੀਆਂ। ਜਗਜੀਤ ਸਿੰਘ ਡੱਲੇਵਾਲ ਨੇ ਇਹ ਵੀ ਕਿਹਾ ਸੀ ਕਿ ਜ਼ਿੰਦਗੀ 'ਚ ਪਹਿਲੀ ਵਾਰ ਐਸੀ ਹਮਦਰਦੀ ਦੇਖ ਰਿਹਾ ਮੈਂ ਜਿੱਦਾਂ ਦੀ ਹਮਦਰਦੀ ਸੁਪਰੀਮ ਕੋਰਟ ਕਰ ਰਹੀ ਹੈ। ਔਰ ਇਸ ਤੋਂ ਅੱਗੇ ਜਗਜੀਤ ਸਿੰਘ ਡੱਲੇਵਾਲ ਨੇ ਇਹ ਕਿਹਾ, ਉਹ ਕਹਿੰਦੇ ਕਿ ਸਾਡਾ ਅੰਦੋਲਨ ਜਿਹੜਾ ਉਹ ਬਿਲਕੁਲ ਸ਼ਾਂਤਮਈ ਹੈ ਤੇ ਸ਼ਾਂਤਮਈ ਅੰਦੋਲਨ ਨੂੰ ਕੁਚਲਣਾ ਕਿਉਂ ਚਾਹੁੰਦੀ ਹੈ ਸਰਕਾਰ। ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਸਾਨੂੰ ਸੁਪਰੀਮ ਕੋਰਟ ਤੋਂ ਉਮੀਦ ਸੀ, ਸਰਕਾਰ ਤਾਂ ਸਾਡੀ ਗੱਲ ਸੁਣਦੀ ਨਹੀਂ, ਤੇ ਸਾਨੂੰ ਉਮੀਦ ਸੀ ਕਿ ਸੁਪਰੀਮ ਕੋਰਟ ਸਾਡੀਆਂ ਮੰਗਾਂ ਮੰਨਣ ਲਈ ਕੇਂਦਰ ਸਰਕਾਰ ਨੂੰ ਕਹੇਗਾ, ਪਰ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕਹਿਣ ਦੀ ਬਜਾਏ ਉਲਟਾ ਸਾਡਾ ਹੀ ਅਨਸ਼ਨ, ਸਾਡਾ ਹੀ ਮਰਨ ਵਰਤ ਖੁਲਵਾਉਣ ਜਾਂ ਰੁਕਵਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਔਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਸੀ ਕਿ ਮੈਨੂੰ ਸੁਪਰੀਮ ਕੋਰਟ ਦਾ ਦਾ ਬਿਆਨ ਸੁਣ ਕੇ ਇੰਜ ਜਾਪਿਆ ਜਿਵੇਂ ਉਹ ਸੁਪਰੀਮ ਕੋਰਟ ਨਹੀਂ ਬੋਲ ਰਿਹਾ, ਉਹ ਕੇਂਦਰ ਸਰਕਾਰ ਬੋਲ ਰਹੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਨੇ ਇਹ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਆਖੀਆਂ ਨੇ ਔਰ ਜਗਜੀਤ ਸਿੰਘ ਡੱਲੇਵਾਲ ਨੇ ਆਪਣਾ ਮਰਨ ਵਰਤ ਜਾਰੀ ਰੱਖਿਆ ਹੋਇਆ। ਵੱਡੀ ਗਿਣਤੀ ਕਿਸਾਨ ਜਿਹੜੇ ਨੇ ਉਧਰ ਨੂੰ ਜਾ ਰਹੇ ਨੇ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਗਰਾਹਾਂ ਹੋਰਾਂ ਨੇ ਕੱਲ ਦੋ ਵੱਡੇ ਐਲਾਨ ਕੀਤੇ ਨੇ, ਇੱਕ ਚਾਰ ਤਰੀਕ ਦੀ ਟੋਹਾਣਾ ਰੈਲੀ ਦਾ, ਇੱਕ ਨੌਂ ਜਨਵਰੀ ਦੀ ਮੋਗਾ ਰੈਲੀ ਦਾ। ਤਾਂ ਦੋਵੇਂ ਤਰੀਕਿਆਂ ਦੇ ਨਾਲ ਕਿਸਾਨੀ ਮੰਗਾਂ ਦੇ ਲਈ ਲੜਾਈ ਜਾਰੀ ਹੈ।